ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਇੱਕ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਟੈਸਟ ਬੜੇ ਮਹਿੰਗੇ ਹੋ ਗਏ ਆ, ਉਹ ਆਮ ਜਿਹੜੇ ਲੋਕ ਆ ਉਹ ਕਰਾ ਨਹੀਂ ਪਾਉਂਦੇ ਸੀ, ਇੱਕ ਮੁਹਿੰਮ ਸ਼ੁਰੂ ਕੀਤੀ ਸੀ ਲੈਬੋਰਟਰੀਆਂ ਖੋਲ੍ਹਣ ਦੀ, ਜੋ ਕਿ ਸਭ ਤੋਂ ਪਹਿਲਾਂ ਪਟਿਆਲਾ, ਸੰਗਰੂਰ ਤੋਂ ਸ਼ੁਰੂ ਕੀਤੀ ਗਈ। ਤਕਰੀਬਨ ਹੁਣ ਸਾਡੀਆਂ 90 ਦੇ ਕਰੀਬ ਜਿਹੜੀਆਂ ਲੈਬੋਰਟਰੀਜ਼ ਆਲ ਚੁੱਕੀ ਖੁੱਲ੍ਹ ਚੁੱਕੀਆਂ ਨੇ। ਇਹ 'ਚ ਸਾਡੇ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਚੰਡੀਗੜ੍ਹ, ਰਾਜਸਥਾਨ, ਸੋ ਇਹ ਸਾਰਿਆਂ ਵਿੱਚ ਸਾਡੀਆਂ ਲੈਬੋਰਟਰੀਜ਼ ਖੁੱਲ੍ਹ ਰਹੀਆਂ ਨੇ। ਹਰਿਆਣੇ ਵਿੱਚ ਵੀ ਸਾਡੀਆਂ 10 ਲੈਬੋਰਟਰੀਜ਼ ਆਲਰੇਡੀ ਚੱਲ ਰਹੀਆਂ ਨੇ, 10 ਖੁੱਲ੍ਹ ਚੁੱਕੀਆਂ ਨੇ। ਦੋ ਦੀ ਅੱਗੇ ਜਿਹੜੀ ਪ੍ਰਪੋਜ਼ਲ ਹੈ, ਉਹ ਵੀ ਤਿਆਰੀ ਹੋ ਰਹੀ ਉਹਦੀ, ਇੱਕ ਕੁਰੂਕਸ਼ੇਤਰ ਤੇ ਇੱਕ ਦੇ ਲਾਗੇ ਛਾਗੇ ਕਿਤੇ ਹੋਰ ਖੋਲ੍ਹ ਰਹੇ ਹਾਂ ਤੇ ਡਾਚਰ ਖੋਲ੍ਹ ਰਹੇ ਹਾਂ।
ਡਾਚਰ।
ਸੋ ਟੈਸਟ ਤੁਸੀਂ ਜਿਹੜੇ ਹੋ ਰਹੇ ਨੇ, ਰੇਟ ਦੇਖ ਹੀ ਲਏ ਨੇ। ਰੇਟ ਤਕਰੀਬਨ ਸਾਡੇ ਕੁਝ ਟੈਸਟ ਫ੍ਰੀ ਨੇ, ਕੁਝ 5 ਰੁਪਏ, ਕੋਈ 10 ਰੁਪਏ, ਕੋਈ 15, ਕੋਈ 20 ਰੁਪਏ। ਕੋਸ਼ਿਸ਼ ਇਹ ਕੀਤੀ ਗਈ ਹੈ ਕਿ ਮਾਰਕੀਟ ਪ੍ਰਾਈਸ ਨਾਲੋਂ ਸਿਰਫ 10% ਦੇ ਉੱਤੇ ਜਿਹੜੇ ਸਾਡੇ ਰੇਟ ਨੇ। ਜੇ ਬਾਜ਼ਾਰ 'ਚ ਕੋਈ ਟੈਸਟ ਸਾਡਾ 100 ਰੁਪਏ ਦਾ ਹੋ ਰਿਹਾ ਤਾਂ ਸਾਡੇ ਕੋਲ 10 ਰੁਪਏ ਦਾ ਹੋ ਰਿਹਾ। ਇਸ ਤਰ੍ਹਾਂ ECG ਜਿਹੜੀ ਬਾਹਰ ਤਕਰੀਬਨ 150 200 ਰੁਪਏ 'ਚ ਹੁੰਦੀ ਹੈ, ਜਿਹੜੀ ਕਿ ਸਾਡੀਆਂ ਸਾਰੀਆਂ ਲੈਬੋਰਟਰੀਆਂ ਦੇਖੋਗੇ ਤੇ 20 ਰੁਪਏ ਸਿਰਫ ਚਾਰਜ ਕੀਤੇ ਜਾਂਦੇ ਨੇ, ਜਿਹੜੇ ਕਿ ਕੋਈ ਵੀ ਆਮ ਇਨਸਾਨ ਜਿਹੜਾ ਇੰਨਾ ਖਰਚਾ ਕਰ ਸਕਦਾ ਆਪਣੇ ਟੈਸਟਾਂ ਲਈ। ਅਗਰ ਕਿਸੇ ਨੂੰ ਕੋਈ ਭਿਆਨਕ ਬਿਮਾਰੀ ਨਿਕਲ ਆਉਂਦੀ ਹੈ ਜਾਂ ਉਹਨੇ ਟ੍ਰੀਟਮੈਂਟ ਕਰਾਉਣਾ, ਤੇ ਫਿਰ ਟਰਸਟ ਵਿੱਚ ਉਹ ਐਪਲੀਕੇਸ਼ਨ ਫਾਰਮ ਭਰ ਦਿੰਦੇ ਨੇ ਤੇ ਅੱਗੇ ਫਿਰ ਉਹਨਾਂ ਦਾ ਜਿਹੜਾ ਇਲਾਜ ਹੈਗਾ, ਉਹਦੇ ਲਈ ਵੀ ਜਿਹੜੀ ਅਸੀਂ ਹੈ ਪੂਰੀ ਉਹਨਾਂ ਦੀ ਹਮਾਇਤ ਕਰਦੇ ਹਾਂ ਪੂਰੀ ਉਹਦੀ। ਈਵਨ ਇੱਥੋਂ ਤੱਕ ਹੈ ਕਿ ਮੰਥਲੀ ਜਿਹੜੀ ਉਹਨਾਂ ਦੀ ਕੋਈ ਮੈਡੀਸਨ ਵਗੈਰਾ ਹੁੰਦੀ ਹੈ, ਉਹ ਵੀ ਅਸੀਂ ਪੱਕੀ ਉਹਨਾਂ ਦੀ ਇੱਕ ਪੈਨਸ਼ਨ ਲਾ ਦਿੱਤੀ ਜਾਂਦੀ ਹੈ ਵੀ ਜਿਹਦੇ ਨਾਲ ਉਹਨਾਂ ਦੀ ਮੈਡੀਸਨ ਜਿਹੜੀ ਉਹ ਚੱਲਦੀ ਰਹੇ। ਜਿੱਥੇ ਅਸੀਂ ਲੈਬੋਰਟਰੀਜ਼ ਖੋਲ੍ਹੀਆਂ, ਸਭ ਤੋਂ ਪਹਿਲਾਂ ਅਸੀਂ ਅੱਖਾਂ ਦੇ ਕੈਂਪ ਲਾਏ ਸੀ, ਜਿਹੜੇ ਕਿ ਸਾਡੇ ਤਕਰੀਬਨ 625 ਦੇ ਕਰੀਬ ਕੈਂਪ ਲੱਗ ਚੁੱਕੇ ਨੇ, ਤੋ ਲੱਖ ਤੋਂ ਉੱਤੇ ਸਾਡਾ ਆਪਰੇਸ਼ਨ ਹੋ ਚੁੱਕਾ, ਜਿਹੜੇ ਲੈਂਸ ਪਾ ਚੁੱਕੇ ਟੋਟਲੀ ਫ੍ਰੀ ਨੇ। ਫਿਰ ਡਾਇਲਸਿਸ ਸੈਂਟਰ ਸ਼ੁਰੂ ਕੀਤੇ ਅਸੀਂ, ਡਾਇਲਸਿਸ ਮਸ਼ੀਨਾਂ ਜਿਹੜੀਆਂ ਸ਼ੁਰੂ ਕੀਤੀਆਂ, ਉਹ ਵੀ ਸਾਡੀਆਂ ਤਕਰੀਬਨ 240 ਦੇ ਕਰੀਬ ਸਾਡੀਆਂ ਮਸ਼ੀਨਾਂ ਚੱਲ ਰਹੀਆਂ ਨੇ। ਉਹਨਾਂ ਵਿੱਚੋਂ ਵੀ ਹਰਿਆਣੇ ਦੇ ਵਿੱਚ 16 ਕੇ 18 ਮਸ਼ੀਨਾਂ ਜਿਹੜੀਆਂ ਤੁਹਾਡੇ ਹਰਿਆਣੇ ਵਿੱਚ ਲੱਗੀਆਂ ਹੋਈਆਂ ਨੇ, ਜ਼ਿਆਦਾ ਕਰਨਾਲ ਔਰ ਇਸ ਪਾਸੇ ਜ਼ਿਆਦਾ ਨੇ। ਤੋ ਉਹ ਮੁਹਿੰਮ ਸ਼ੁਰੂ ਕੀਤੀ ਗਈ ਸੀ। ਫਿਰ ਲੈਬੋਰਟਰੀਜ਼ ਦਾ ਹੋ ਗਿਆ। ਹੁਣ ਜਿਹੜਾ ਜਿੱਦਾਂ ਭਾਈ ਸਾਹਿਬ ਦੱਸ ਰਹੇ ਸੀ ਕਿ ਮੈਡੀਸਨ ਦਾ, ਅਸੀਂ ਆਲਰੇਡੀ ਡਾਕਟਰ ਸਾਹਿਬ ਡਾਕਟਰ ਗਿੱਲ ਨਾਲ ਬੈਠੇ ਸਾਡੇ ਤੇ ਇਹਨਾਂ ਨੇ ਸਰਵੇ ਅਸੀਂ ਕਰ ਲਿਆ, ਗਰਾਊਂਡ ਵਰਕ ਸਾਡਾ ਹੋ ਚੁੱਕਾ ਹੋਇਆ, ਕਿਉਂਕਿ ਜਿਨ੍ਹਾਂ ਤਿੰਨਾਂ ਚਾਰਾਂ ਚੀਜ਼ਾਂ 'ਚ ਲੁੱਟ ਪਈ ਸੀ, ਅਸੀਂ ਉਹਨਾਂ ਨੂੰ ਠੱਲ ਪਾਈ ਹੈ। ਚਾਹੇ ਉਹ ਅੱਖਾਂ ਦੇ ਆਪਰੇਸ਼ਨ ਸੀਗੇ, ਚਾਹੇ ਵੀ ਤੁਹਾਡੀਆਂ ਡਾਇਲਸਿਸ ਹੋ ਗਏ, ਚਾਹੇ ਲੈਬੋਰਟਰੀਆਂ ਸੀਗੀਆਂ। ਹੁਣ ਅਗਲਾ ਜਿਹੜਾ ਸਾਡਾ ਸਟੈਪ ਹੈ, ਕਿਉਂਕਿ 31 ਦਸੰਬਰ ਤੱਕ ਸਾਡੀ 100 ਲੈਬੋਰਟਰੀ ਜਿਹੜੀ ਹੈ ਸਾਰੀ ਪੂਰੀ ਹੋ ਜਾਣੀ ਹੈ, ਤੇ ਉਸ ਤੋਂ ਬਾਅਦ ਸਾਡੀ ਤਿਆਰੀ ਹੈ, ਸਭ ਤੋਂ ਪਹਿਲਾਂ ਅਸੀਂ ਜਿਹੜੀਆਂ 10 ਮੈਡੀਕਲ ਜਿਹੜੇ ਸਟੋਰ ਹੈ, ਇਹ ਖੋਲ੍ਹਣੇ ਸ਼ੁਰੂ ਕਰਾਂਗੇ ਔਰ ਜਿੱਥੇ ਜਿੱਥੇ ਸਾਡੀਆਂ ਲੈਬੋਰਟਰੀਜ਼ ਬਣ ਰਹੀਆਂ ਨੇ, ਉੱਥੇ ਹਰ ਜਗ੍ਹਾ ਸਾਡੇ ਮੈਡੀਕਲ ਸਟੋਰ ਖੁੱਲ੍ਹਣਗੇ। ਔਰ ਤੁਸੀਂ ਹੈਰਾਨ ਰਹਿ ਜਾਓਗੇ ਕਿ ਦਵਾਈ ਵੱਲੋਂ ਵੀ ਜਿਹੜੀ ਦਵਾਈ ਤੁਹਾਨੂੰ ਬਾਜ਼ਾਰ 100 ਰੁਪਏ ਦੀ ਮਿਲ ਰਹੀ ਹੈ, ਅਸੀਂ 8 ਰੁਪਏ ਦੀ ਦੇਵਾਂਗੇ ਉਹ, ਕਿਉਂਕਿ ਸਾਡੀ ਕੋਸਟ ਜਿਹੜੀ ਹੈ ਉਹ ਤਕਰੀਬਨ 7.5 ਰੁਪਏ ਹੈ। ਸਿਰਫ ਸੈਲਰੀਆਂ ਨਿਕਲਣੀਆਂ ਨੇ, ਬਾਕੀ ਕੋਈ ਪ੍ਰੋਫਿਟ ਟਰਸਟ ਲੈਂਦਾ ਨਹੀਂ ਹੈ। ਚਾਹੇ ਕੋਈ ਵੀ ਅਸੀਂ ਕੰਮ ਕਰ ਰਹੇ ਹਾਂ, ਕਿਸੇ 'ਚ ਕੋਈ ਪ੍ਰੋਫਿਟ ਨਹੀਂ ਹੈ, ਬਲਕਿ ਲਾਸ ਹੀ ਲਾਸ ਹੈ। ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ 'ਚ ਲੈਬ ਇੱਥੇ ਖੋਲ੍ਹੀ, ਮੈਂ ਧੰਨਵਾਦ ਕਰਦਾ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਲਾਕੇ ਨਿਵਾਸੀਆਂ ਦਾ, ਜਿਨ੍ਹਾਂ ਨੇ ਬਿਲਡਿੰਗ ਬਣਾ ਕੇ ਸਾਨੂੰ ਦਿੱਤੀ ਹੈ, ਇਹ ਸੇਵਾ ਦਾ ਮੌਕਾ ਸਾਨੂੰ ਮਿਲਿਆ। ਕੋਸ਼ਿਸ਼ ਸਾਡੀ ਹੁੰਦੀ ਹੈ ਕਿ ਅਸੀਂ ਜ਼ਿਆਦਾ ਗੁਰਦੁਆਰਿਆਂ ਵਿੱਚ, ਧਰਮਸ਼ਾਲਾ ਵਿੱਚ ਜਾਂ ਸਕੂਲਾਂ ਦੇ ਵਿੱਚ ਲੈਬੋਰਟਰੀ ਖੋਲ੍ਹੀਏ।
ਉਹਦੇ ਨਾਲ ਇਹ ਹੁੰਦਾ ਕਿ ਸਾਡਾ ਕਿਰਾਇਆ ਬਚ ਜਾਂਦਾ ਹੈ ਔਰ ਇਹ ਜਿਹੜਾ ਕਿਰਾਇਆ ਬਚਣਾ, ਇਹ ਸਾਡੀ ਪਾਕਟ 'ਚ ਨਹੀਂ ਜਾਣਾ। ਇਹ ਓਨੇ ਰੇਟ ਅਸੀਂ ਹੋਰ ਘਟਾ ਦਿੰਦੇ ਹਾਂ ਵੀ ਤਾਂ ਜੋ ਇਹਦਾ ਫਾਇਦਾ ਜਿਹੜਾ ਡਾਇਰੈਕਟ ਜਿਹੜਾ ਉਹ ਪੇਸ਼ੈਂਟ ਨੂੰ ਮਿਲੇ। ਸੋ ਇਸ ਤਰੀਕੇ ਨਾਲ ਸੇਵਾਵਾਂ ਚੱਲ ਰਹੀਆਂ ਨੇ ਤੇ ਸਾਡੀਆਂ ਅਜੇ ਪੰਜ ਲੈਬੋਰਟਰੀ ਜਿਹੜੀਆਂ ਹਰਿਆਣੇ ਦੀਆਂ ਹੋਰ ਹੈਗੀਆਂ ਨੇ, ਉਹ ਵੀ ਖੁੱਲ੍ਹਣੀਆਂ, ਕਿਉਂਕਿ ਟੋਟਲ 15 ਲੈਬੋਰਟਰੀਆਂ ਅਸੀਂ ਹਰਿਆਣੇ ਨੂੰ ਦਿੱਤੀਆਂ ਸੀਗੀਆਂ, 10 ਖੁੱਲ੍ਹ ਚੁੱਕੀਆਂ ਨੇ ਤੇ ਪੰਜ ਹੋਰ ਬਹੁਤ ਜਲਦੀ ਹੀ ਖੁੱਲ੍ਹ ਜਾਣਗੀਆਂ ਤੇ ਮੈਡੀਕਲ ਦਾ ਵੀ ਅਸੀਂ ਜਿਹੜਾ ਸਟੋਰ ਦਾ ਉਹ ਵੀ ਬਹੁਤ ਜਲਦੀ ਸ਼ੁਰੂ ਕਰ ਦਿਆਂਗੇ ਜੀ।
ਅੱਜ ਪਿੰਡ ਸੀਵਨ ਦੇ ਵਿੱਚ, ਇਤਿਹਾਸਿਕ ਪਿੰਡ ਸੀਵਨ ਦੇ ਵਿੱਚ ਸਾਡੇ ਸਿੰਘ ਸੇਵੀਅਰ ਜੀ ਐਸਪੀ ਸਿੰਘ ਓਬਰਾਏ ਸਾਹਿਬ, ਮੈਂ ਧੰਨਵਾਦ ਕਰਦਾ ਇਹਨਾਂ ਦਾ ਇੱਥੇ ਪਹੁੰਚਣ ਤੇ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕੀਤੀ ਹੈ ਔਰ ਸਾਡੇ ਪਿੰਡ ਨੂੰ ਇੱਕ ਵੱਡੀ ਸੁਗਾਤ, ਜਿਹੜੀ ਕਿ ਗਰੀਬਾਂ ਦੇ ਉੱਪਰ ਬੜਾ ਟੈਸਟ ਕਰਾਉਣ ਵਾਸਤੇ ਬੜੀ ਦਿੱਕਤ ਆ ਰਹੀ ਸੀ ਉਹਨਾਂ ਨੂੰ, ਉਹਨਾਂ ਦੀ ਜੇਬ ਦੇ ਉੱਪਰ ਡਾਕਾ ਪੈ ਰਿਹਾ ਸੀ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਿੰਘ ਸਾਹਿਬ ਦੇ ਕੋਲ ਅਸੀਂ ਬੇਨਤੀ ਕੀਤੀ ਤੇ ਇਹਨਾਂ ਨੇ ਸਾਡੇ ਕੋਲੋਂ ਫੋਰਮ ਭਰਵਾ ਕੇ ਤੇ ਸਾਨੂੰ ਇੱਥੇ ਲੈਬ ਦੀ ਜਿਹੜੀ ਸੁਗਾਤ ਦਿੱਤੀ ਹੈ। ਮੈਂ ਵਿਸ਼ੇਸ਼ ਧੰਨਵਾਦੀ ਹਾਂ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਡੇ ਇਸ ਏਰੀਏ ਨੂੰ ਇੱਥੇ ਜਿਹੜੀ ਗਰੀਬ ਜਨਤਾ ਹੈ ਉਹਨਾਂ ਦੇ ਵਾਸਤੇ ਟੈਸਟ ਕਰਾਉਣੇ ਬੜੇ ਮੁਸ਼ਕਿਲ ਹੋ ਗਏ ਸਨ, ਜਿਨ੍ਹਾਂ ਦਾ ਅਸੀਸਾਂ ਸਾਨੂੰ ਰੋਜ਼ ਫੋਨ ਦੇ ਰਾਹੀਂ ਮਿਲਦੀਆਂ, ਦੁਆਵਾਂ ਮਿਲਦੀਆਂ। ਉਹ ਸਿੰਘ ਸਾਹਿਬ ਨੂੰ ਵੀ ਉਹਨਾਂ ਦੁਆਵਾਂ ਦਾ ਜਿਹੜਾ ਹੈ, ਮੈਂ ਕਹਿੰਦਾ ਕਿ ਸਤਿਗੁਰੂ ਇਹਨਾਂ ਦੀ ਜਿਹੜੀ ਸਿਹਤ ਹੈ ਉਹ ਤੰਦਰੁਸਤੀ ਰੱਖਣ, ਉਹ ਸਿਹਤ ਇਹਨਾਂ ਦੀ ਚੜ੍ਹਦੀ ਕਲਾ ਵਿੱਚ ਰਹਿਣ ਔਰ ਸਿੱਖ ਕੌਮ ਨੂੰ ਬੜਾ ਪ੍ਰਾਊਡ ਹੈ ਇਹਨਾਂ ਦੇ ਉੱਪਰ, ਜਿਹੜੇ ਇਹ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਜਦੋਂ ਮੈਂ ਇਹਨਾਂ ਦੇ ਨਾਲ ਜੁੜਿਆ, ਹਾਲਾਂਕਿ ਦਰਸ਼ਨ ਅੱਜ ਪਹਿਲੀ ਵਾਰੀ ਹੋਏ ਨੇ, ਇਹਨਾਂ ਦੇ ਬਾਰੇ ਸੁਣਿਆ, ਇਹਨਾਂ ਦੇ ਬਾਰੇ ਵੇਖਿਆ ਤੇ ਮਨ ਦੇ ਵਿੱਚ ਇੱਕ ਬੜੀ ਸ਼ਰਧਾ ਇਹਨਾਂ ਦੇ ਪ੍ਰਤੀ ਪੈਦਾ ਹੋਈ ਤੇ ਇੱਕ ਮਨ ਦੇ ਵਿੱਚ ਇੱਕ ਉਤਸ਼ਾਹ ਵੀ ਹੋਇਆ, ਇੱਕ ਬਲ ਤੇ ਇੱਕ ਉੱਦਮ ਵੀ ਮਿਲਿਆ ਕਿ ਮਨੁੱਖਤਾ ਦੀ ਸੇਵਾ ਕਰਨ ਦੇ ਵਿੱਚ ਕਿੰਨਾ ਕੁ ਸਕੂਨ ਮਨ ਨੂੰ ਮਿਲਦਾ ਹੈ। ਆਹ ਲੈਬ ਖੁਲਵਾਉਣ ਤੋਂ ਬਾਅਦ ਜਦੋਂ ਦੁਆਵਾਂ ਮਿਲੀਆਂ ਗਰੀਬ ਜਨਤਾ ਦੀਆਂ, ਇਹਨਾਂ ਦੀ, ਸਾਡੇ ਪਿੰਡ ਦੀ ਸੰਗਤਾਂ ਦੀਆਂ ਤੇ ਹੋਰ ਲਾਗੇ ਪਿੰਡਾਂ ਦੀਆਂ ਸੰਗਤਾਂ ਦੀਆਂ ਜਦੋਂ ਫੋਨ ਆਉਂਦੇ, ਇਹ ਮੀਨਸ ਕਿ ਡਾਕਟਰ ਸਾਹਿਬ ਦੇ ਵੀ ਫੋਨ ਆਉਂਦੇ ਆ ਕਿ ਗੁਰਮੀਤ ਸਿੰਘ ਜੀ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜਿਹੜੀ ਇਹ ਲੈਬ ਦਾ ਤੁਸੀਂ ਇੱਥੇ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਕੀਤੀ ਹੈ। ਇਹਨਾਂ ਦੇ ਟੈਸਟ ਜਿਹੜੇ ਬੜੇ ਐਕੂਰੇਸੀ ਹੁੰਦੇ ਆ ਔਰ ਬਹੁਤ ਘੱਟ ਖਰਚੇ ਦੇ ਨਾਲ। ਜਿਹੜੀਆਂ ਦੂਜੀਆਂ ਲੈਬਾਂ ਵਾਲੇ ਸੀਗੇ, ਉਹਨਾਂ ਦੀ ਸੈਟਿੰਗ ਸੀਗੀ ਡਾਕਟਰਾਂ ਦੇ ਨਾਲ ਔਰ ਉਹ ਬੇਵਜ੍ਹਾ ਹੀ ਪਲੇਟਲੈਟਸ ਘਟਾ ਦਿੰਦੇ ਸਨ, ਸੈੱਲ ਘਟਾ ਦਿੰਦੇ ਸਨ ਤੇ ਰਾਤੋਂ ਰਾਤ ਦਵਾਈ ਦੇ ਵੱਡੇ ਪੈਸੇ ਲੈ ਕੇ ਉਹਨਾਂ ਕੋਲੋਂ, ਕਿਉਂਕਿ ਸਵੇਰੇ ਫਿਰ ਟੈਸਟ ਦੇ ਰੂਪ 'ਚ ਪੈਸੇ ਲੈ ਕੇ ਫਿਰ ਉਹਦੇ ਸੈੱਲ ਜਿਹੜੇ ਪੂਰੇ ਵੀ ਕਰ ਦਿੰਦੇ ਸਨ। ਮੈਂ ਬੜਾ ਧੰਨਵਾਦੀ ਹਾਂ ਸਰਬੱਤ ਦਾ ਭਲਾ ਟਰੱਸਟ ਦਾ ਤੇ ਐਸਪੀ ਸਿੰਘ ਓਬਰਾਏ ਸਾਹਿਬ ਦਾ, ਡਾਕਟਰ ਗਿੱਲ ਸਾਹਿਬ ਦਾ ਤੇ ਇਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇਹ ਛੋਟੇ ਜਿਹੇ ਪਿੰਡ ਨੂੰ ਇੱਕ ਵੱਡੀ ਸੁਗਾਤ ਦੇ ਕੇ ਸਾਡੇ ਪਿੰਡ ਦੇ ਵਿੱਚੋਂ ਇਸ ਗਰੀਬ ਜਨਤਾ ਦਾ ਪੈਸਾ ਸੇਵ ਕਰਵਾਇਆ ਤੇ ਅੱਗੇ ਇਹਨਾਂ ਨੇ ਇੱਕ ਹੋਰ ਸਾਨੂੰ ਜਿਹੜਾ ਆਸ਼ੀਰਵਾਦ ਦੇ ਰੂਪ ਦੇ ਵਿੱਚ ਇੱਕ ਆਸ਼ੀਸ਼ ਸੰਗਤਾਂ ਦੇ ਵਾਸਤੇ ਇਹਨਾਂ ਨੇ ਪੇਸ਼ ਕਰ ਰਹੇ ਨੇ ਸਾਡੇ ਵਾਸਤੇ ਸੁਗਾਤ ਦੇ ਰੂਪ ਦੇ ਵਿੱਚ ਕਿ ਬਹੁਤ ਜਲਦ ਅਸੀਂ ਜਿਹੜੀ ਹੈ ਇੱਥੇ ਡਿਸਪੈਂਸਰੀ ਦਾ ਵੀ ਪ੍ਰਬੰਧ ਕਰਾਂਗੇ, ਤਾਂ ਕਿ ਜਿਹੜੀਆਂ ਸੰਗਤਾਂ ਦੇ ਟੈਸਟ ਦੇ ਵਿੱਚ ਤੇ ਪੈਸਾ ਬਚ ਰਿਹਾ ਹੈ, ਉਹ ਦਵਾਈਆਂ ਦੇ ਰੂਪ ਦੇ ਵਿੱਚ ਉਹਨਾਂ ਦੀ ਜੇਬ ਤੇ ਡਾਕਾ ਨਾ ਪਵੇ। ਸੋ ਉਹ ਬਹੁਤ ਜਲਦੀ ਉਹਦੇ ਵਾਸਤੇ ਡਾਕਟਰ ਸਾਹਿਬ ਨੂੰ ਉਹਨਾਂ ਨੂੰ ਅਸੀਂ ਰੂਮ ਵਿਖਾਲ ਦਿੱਤਾ ਹੈ ਨਾਲ ਲੱਗਦਾ ਔਰ ਬਹੁਤ ਜਲਦੀ ਇਹਨਾਂ ਨੇ ਕਿਹਾ ਹੈ ਕਿ ਵੀ ਅਸੀਂ ਉਹ ਵੀ ਸੇਵਾਵਾਂ ਸ਼ੁਰੂ ਕਰਵਾ ਦੇਵਾਂਗੇ। ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਦਿਲੋਂ ਧੰਨਵਾਦੀ ਹਾਂ। ਹਰਿਆਣਾ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਜਿਹੜਾ ਮਾਣ ਇਹਨਾਂ ਨੇ ਮੈਨੂੰ ਬਖਸ਼ਿਆ ਹੈ ਐਸਪੀ ਸਿੰਘ ਓਬਰਾਏ ਸਾਹਿਬ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ ਔਰ ਇਹਨਾਂ ਨੇ ਮੇਰੇ ਨਾਲ ਡਿਸਕਸ ਕੀਤੀ, ਬੜਾ ਆਸ਼ੀਰਵਾਦ ਦਿੱਤਾ ਹੈ ਆਪਣਾ ਬੱਚਾ ਸਮਝ ਕੇ। ਮੈਂ ਇਹਨਾਂ ਦਾ ਵਿਸ਼ੇਸ਼ ਧੰਨਵਾਦੀ ਹਾਂ। ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦੀ ਹਾਂ। ਆਉਣ ਵਾਲੇ ਦਿਨ ਸ਼ਹੀਦੀਆਂ ਦੇ ਆ ਰਹੇ ਨੇ। ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰੂੰਗਾ ਕਿ ਆਪਣੀ ਕੀਮਤੀ ਸਮੇਂ ਦੇ ਵਿੱਚੋਂ ਕੱਢ ਕੇ, ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਸਤਿਗੁਰੂ ਦੇ ਉਹਨਾਂ ਛੋਟੇ ਛੋਟੇ ਬੱਚਿਆਂ ਦੀ ਸ਼ਹੀਦੀਆਂ ਨੂੰ ਨਾ ਭੁੱਲਿਓ। ਇਹ ਇੰਨਾ ਹੀ ਬੋਲਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।